ਮੇਰਾ ਨਾਮ ਗੁਰਪ੍ਰੀਤ ਸਿੰਘ ਵੜੈਚਾ ਮੈਂ ਪੰਜਾਬ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਲੁਧਿਆਣਾ ਦੀ ਪੂਰਾ ਜਨਰਲ ਚੈੱਕ ਪਈ ਆ ਅੱਜ ਅਸੀਂ ਪੰਜਾਬ ਰੋਡਵੇਜ਼ ਦੇ 18 ਦੇ 18 ਡੀਪੂ ਬੰਦ ਕਰਕੇ ਮੁਜਾਰਾ ਕਰ ਰਹੇ ਆ ਕਿਉਂਕਿ ਆਮ ਆਦਮੀ ਪਾਰਟੀ ਜਦੋਂ ਸਰਕਾਰ ਦੇ ਉੱਤੇ ਸੱਤਾ ਚ ਆਉਂਦੀ ਆ ਤਾਂ ਬੜੇ ਵੱਡੇ ਵੱਡੇ ਵਾਅਦੇ ਕੀਤੇ ਗਏ ਸੀ ਕਿ ਕੱਚੇ ਨਾਮ ਦਾ ਲਫ਼ਜ਼ ਜਿਹੜਾ ਖਤਮ ਕਰ ਦਿੱਤਾ ਜਾਏਗਾ ਪਰ ਕਿਤੇ ਨਾ ਕਿਤੇ ਦੂਜੀਆਂ ਸਰਕਾਰਾਂ ਦੇ ਨਕਸ਼ੇ ਕਦਮ ਤੇ ਚੱਲਦੇ ਹੋਏ ਠੇਕੇਦਾਰੀ ਸਿਸਟਮ ਨੂੰ ਜਿਹੜੇ ਕਾਰਪੋਰੇਟ ਘਰਾਣੇ ਨੇ ਉਹਨਾਂ ਨੂੰ ਬढ़ावा ਦਿੱਤਾ ਗਿਆ ਹੈ ਸਾਡੇ ਵਿਭਾਗ ਦੇ ਵਿੱਚ ਪਹਿਲਾਂ ਇੱਕ ਠੇਕੇਦਾਰ ਸੀਗਾ ਪਰ ਇਹਨਾਂ ਨੇ ਆ ਕੇ ਉਹ ਠੇਕੇਦਾਰ ਦੋ ਕਰਤੇ 12 ਡੀਪੂ ਇੱਕ ਠੇਕੇਦਾਰ ਨੂੰ ਦੇਤੇ 6 ਇੱਕ ਨੂੰ ਦੇਤੇ ਹਜੇ ਪਤਾ ਲੱਗਿਆ ਕਿ ਇੱਕ ਠੇਕੇਦਾਰ ਹੋਰ ਆਉਣ ਦੀ ਤਿਆਰੀ ਆ ਤੇ ਠੇਕੇਦਾਰ ਜਿਹੜੇ ਨੇ ਉਹ ਵਰਕਰਾਂ ਦੀ ਅੰਨੀ ਲੁੱਟ ਕਰ ਰਹੇ ਨੇਗੇ ਅੱਜ 19 ਤਰੀਕ ਹੋਣ ਦੇ ਬਾਵਜੂਦ ਵੀ ਸਾਡੀ ਜਿਹੜੀ ਤਨਖਾਹ ਗਈ ਉਹ ਕਿਸੇ ਵੀ ਕੱਚੇ ਮੁਲਾਜ਼ਮ ਦੇ ਖਾਤੇ 'ਚ ਨਹੀਂ ਆਈ ਲਗਾਤਾਰ ਜਿਹੜਾਗਾ ਠੇਕੇਦਾਰ ਉਹ EPF ਤੇ ESI ਦੀ ਲੁੱਟ ਕਰ ਰਿਹਾ ਜਿਹੜਾ EPF ਤਰੰਤ ਨਾਲ ਦੀ ਨਾਲ ਕਟੌਤੀ ਕਰਕੇ ਜਮ੍ਹਾਂ ਕਰਾਉਣਾ ਬੰਦਾ ਪਿਛਲੇ 3-3 ਮਹੀਨਿਆਂ ਤੋਂ ਸਾਡਾ EPF ਤੇ ESI ਦਾ ਪੈਸਾ ਜਿਹੜਾਗਾ ਉਹ ਜਮ੍ਹਾਂ ਨਹੀਂ ਹੋ ਰਿਹਾ ਲੱਖਾਂ ਰੁਪਈਆ ਜਿਹੜਾਗਾ ਉਹ ਠੇਕੇਦਾਰ ਘਟਾਲਾ ਕਰ ਰਿਹਾ ਕਿਤੇ ਨਾ ਕਿਤੇ ਮੈਨੇਜਮੈਂਟ ਦੀ ਸ਼ੈ ਆ ਕਿਉਂਕਿ ਜਿੱਥੇ ਵੀ ਕਿਤੇ 20 ਤੋਂ ਵੱਧ ਮੁਲਾਜ਼ਮ ਕੰਮ ਕਰਦੇ ਨੇ ਆਊਟਸੋਰਸਿੰਗ ਤੇ ਉੱਥੇ ਪ੍ਰਿੰਸੀਪਲ EMPLOER ਜਿਹੜਾਗਾ ਉਹ ਸਬੰਧਤ ਡਿਪਾਰਟਮੈਂਟ ਮੰਨਿਆ ਜਾਂਦਾਗਾ ਪਰ ਇੱਥੇ ਸਾਡੀ ਅਫਸਰਸ਼ਾਹੀ ਜਿਹੜੀ ਆ ਉਸ ਚੀਜ਼ ਨੂੰ ਦਰਕਨਾਲ ਕਰਦੇ ਹੋਏ ਜਿਹੜੀ ਆ ਕਿ ਠੇਕੇਦਾਰ ਨੂੰ ਲੁੱਟ ਕਰਨ ਦੀ ਇਜਾਜ਼ਤ ਦੇ ਰਹੀ ਆ ਕਿ ਲੰਬਾ ਲੰਬਾ ਸਮਾਂ ਜਿਹੜਾ ਹੈਗਾ ਉਹ ਪੈਸਾ ਹੈਗਾ ਉਹਨੂੰ ਗੇਮਾਂ ਕਮਾਈਆਂ ਜਾਂਦੀਆਂ ਨੇ ਵਿਆਜ ਖਾਧਾ ਜਾਂਦਾ ਹੈਗਾ ਈਪੀਐਫ ਤੇ ਈਐਸਆਈ ਦੀ ਲੁੱਟ ਕੀਤੀ ਜਾ ਰਹੀ ਆ ਸੋ ਮਜਬੂਰਨ ਅੱਜ ਸਾਨੂੰ 18 ਦੇ 18 ਡੀਪੂ ਬੰਦ ਕਰਕੇ ਪ੍ਰਦਰਸ਼ਨ ਕਰਨਾ ਪੈ ਰਿਹਾ ਮੇਨ ਕਾਰਨ ਕੀ ਆ ਤੁਹਾਨੂੰ ਬਾਰ ਬਾਰ ਤਰਨੇ ਲਗਾਣੇ ਪੈ ਰਹੇ ਦੇਖੋ ਅਸੀਂ ਸਰਕਾਰ ਤੋਂ ਲੰਬੇ ਸਮੇਂ ਤੋਂ ਮੰਗ ਕਰ ਰਹੇ ਆ ਕਿ ਜਿਹੜੀਆਂ ਇਹ ਸਾਡੀ ਮੰਗ ਆ ਸਾਡੇ ਰੁਜ਼ਗਾਰ ਨੂੰ ਰੈਗੂਲਰ ਕੀਤਾ ਜਾਵੇ ਤਾਂ ਜੋ ਜਿਹੜੀਆਂ ਸਾਰੇ ਮੁੱਦੇ ਹੀ ਖਤਮ ਹੋ ਜਾਣ ਪਰ ਸਰਕਾਰ ਉਹਨਾਂ ਮੰਗਾਂ ਤੋਂ ਲਗਾਤਾਰ ਭਾਈ ਦੀ ਆ ਰਹੀ ਆ ਠੇਕੇਦਾਰਾਂ ਦੇ ਰਾਹੀਂ ਵੱਡੇ ਜਿਹੜੇ ਕਾਰਪੋਰੇਟ ਕਰਾਣੇ ਆ ਉਹਨਾਂ ਨੂੰ ਇਹਨਾਂ ਧਾਰਿਆਂ ਦੀ ਲੁੱਟ ਕਰਨ ਦੀ ਜਿਹੜੀ ਆ ਸਰਕਾਰ ਵੱਲੋਂ ਆਜਾਜ਼ ਦਿੱਤੀ ਗਈ ਆ ਸਰਕਾਰ ਨੂੰ ਕੀ ਫਿਕਰ ਮੰਨਦੀ ਆ ਅਸੀਂ ਸਰਕਾਰ ਨੂੰ ਲੰਬੇ ਸਮੇਂ ਤੋਂ ਅਪੀਲ ਕਰਦੇ ਜਾ ਰਹੇ ਹਾਂ ਕਿ ਸਾਡੇ ਰੋਜ਼ਗਾਰ ਜਿਹੜੇ ਨੇ ਇਹਨਾਂ ਨੂੰ ਪੱਕਾ ਕੀਤਾ ਜਾਵੇ ਰੈਗੂਲਰ ਕੀਤਾ ਜਾਵੇ ਤਾਂ ਜੋ ਜਿਹੜੀ ਇਹ ਲੁੱਟ ਖਸੋਟਾ ਜਤੋਂ ਬਚਾਅ ਹੋ ਸਕੇ ਮੈਂ ਸ਼ਮਸ਼ੇਰ ਸਿੰਘ ਸੂਬਾ ਜਰਨਲ ਸਕੱਤਰ ਪੰਜਾਬ ਰੋਡ ਵਿੱਚ ਪਨਬਸ ਪੀਆਰਟੀਸੀ ਕੰਟਰੈਕਟਰ ਵਰਕਰ ਯੂਨੀਅਨ ਪੰਜਾਬ ਜੀ ਅੱਜ ਅਸੀਂ ਜਥੇਬੰਦੀ ਦੇ ਸੱਦੇ ਤੇ ਪੂਰੇ ਪਨਬਸ ਦੇ ਡੀਪੂ ਬੰਦ ਕਰਕੇ ਹੜਤਾਲ ਕਰ ਰਹੇ ਹਾਂ ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਠੇਕੇਦਾਰਾਂ ਕਾਰਨ ਜਿਹੜੇ ਪਨਬਸ ਦੇ ਵਿੱਚ ਠੇਕੇਦਾਰ ਕੰਮ ਕਰ ਰਿਹਾ ਉਹਨਾਂ ਦੇ ਕਾਰਨ ਸਾਡੀਆਂ ਤਨਖਾਹਾਂ ਲਗਾਤਾਰ ਲੇਟ ਆ ਰਹੀਆਂ ਲਗਭ ਇੱਕ ਜਾਂ ਦੋ ਤਰੀਕ ਨੂੰ ਆ ਜਾਂਦੀ ਆ ਅੱਜ 19 ਤਰੀਕ ਹੋ ਗਈ ਆ ਅਜੇ ਤੱਕ ਪਨ ਬਸ ਦੇ ਮੁਲਾਜ਼ਮਾਂ ਦੀ ਜਿਹੜੀ ਤਨਖਾਹ ਅਜੇ ਤੱਕ ਨਹੀਂ ਆਈ ਕਿਉਂਕਿ ਪਿਛਲੇ ਸਮੇਂ ਤੋਂ ਜਿਹੜਾ ਠੇਕੇਦਾਰ ਆ ਉਹਨੇ ਜਿਹੜਾ ਮੁਲਾਜ਼ਮ ਦੀ ਤਨਖਾਹ ਦੇ ਵਿੱਚੋਂ ਐਸਆਈ, ইপিਐਫ ਜਮ੍ਹਾਂ ਕਰਾਉਣਾ ਹੁੰਦਾ ਉਹ ਸਮੇਂ ਸਿਰ ਨਾ ਜਮ੍ਹਾਂ ਕਰਾਉਣ ਕਰਕੇ ਇੱਕ ਤੇ ਵਿੱਤੀ ਲਾਭ ਆ ਜਿਹੜੇ ਉਹਨਾਂ ਨੂੰ ਮਿਲਨੇ ਹੁੰਦੇ ਆ ਮੁਲਾਜ਼ਮ ਨੂੰ ਉਹ ਤੋਂ ਵਾਂਝਾ ਰੱਖਿਆ ਜਾਂਦਾ ਦੂਜਾ ਉਹਦੀ ਤਨਖਾਹ 'ਚ ਦੇਰੀ ਕੀਤੀ ਜਾਂਦੀ ਆ ਤੇ ਆਪਾਂ ਸਾਰਿਆਂ ਨੂੰ ਪਤਾ ਹੀ ਆ ਕਿ ਜਿਹੜੇ ਵੀ ਮੁਲਾਜ਼ਮ ਨੌਕਰੀਆਂ ਕਰਦੇ ਉਹਨਾਂ ਦਾ ਪਰਿਵਾਰ ਇਸ ਨੌਕਰੀ ਦੇ ਨਾਲ ਜੁੜਿਆ ਵਾ ਸਾਰਿਆਂ ਦੀਆਂ ਜਿਹੜੀਆਂ ਲੋੜਾਂ ਕਿਉਂਕਿ ਕਿਸੇ ਨੇ ਰਾਸ਼ਨ ਲੈਣਾ ਦੁੱਧ ਲੈਣਾ ਜਾਂ ਹੋਰ ਆਪਣੇ ਘਰਾਂ ਦੀ ਲੋੜਾਂ ਪੂਰਤੀ ਵਾਸਤੇ ਤੇ ਇਹ ਸਾਰਾ ਕੰਮ ਕਰਨੇ ਹੁੰਦੇ ਆ ਪਰ ਅੱਜ 19 ਤਰੀਕ ਹੋਣ ਦੇ ਬਾਵਜੂਦ ਤਨਖਾਹ ਨਾ ਆਉਣ ਕਰਕੇ ਪੰਜਾਬ ਦੇ ਪਣਬਸ ਦੇ ਡਿਪੂ ਮੁਕੰਮਲ ਤੌਰ ਤੇ ਬੰਦ ਨੇ ਜੀ ਤੇ ਸਰ ਇਹ ਹੜਤਾਲ ਇਕੱਲੀ ਲੁਧਿਆਣਾ ਚੱਕ ਕੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਆ ਇਹ ਪਣਬਸ ਦੇ ਜਿਹੜੇ 18 ਡਿਪੂ ਆ ਉਹਨਾਂ ਮੁਕੰਮਲ ਤੌਰ ਤੇ ਬੰਦ ਨੇ ਬੱਸਾਂ ਰੋਕ ਕੇ ਅਸੀਂ ਗੇਟਾਂ ਦੇ ਉੱਤੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਮੁਲਾਜ਼ਮ ਡਿਊਟੀਆਂ ਤੇ ਹਾਜ਼ਰ ਨਹੀਂ ਤੇ ਆਪਣਾ ਰਸ ਪ੍ਰੈਸ਼ਰ ਕਰ ਰਹੇ ਹਾਂ ਕਿੰਨੀਆਂ ਟੋਟਲ ਬੱਸਾਂ ਆਏ ਕਿੰਨੀਆਂ ਬੰਗਲੇ ਲਗਭਗ 13-1400 ਦੇ ਕਰੀਬ ਜੜੀਆਂ ਪਨ ਬੱਸ ਦੀਆਂ ਬੱਸਾਂ ਨੇ ਉਹ ਮੁਕੰਮਲ ਤੌਰ ਤੇ ਤੇ ਸਰੇ ਹੜਤਾਲ ਕਿੰਨੇ ਵੇ ਤੋਂ ਰਕਨੇ ਵੇ ਤੱਕ ਲੱਗੇਗੀ ਇਹ ਅੱਜ ਸਵੇਰੇ ਪਹਿਲੇ ਟਾਈਮ ਤੋਂ ਬੰਦਿਆ ਉਸ ਤੋਂ ਬਾਅਦ ਮਤਲਬ ਤਨਖਾਹ ਪੈਣ ਦੀ ਵੀ ਸੁਭਾਵਨਾ ਮੈਨੇਜਮੈਂਟ ਪ੍ਰੋਸੈਸ ਵਿੱਚ ਚੱਲ ਰਹੀ ਆ ਤੇ ਬਾਕੀ ਅੱਜ ਸ਼ਾਮ ਨੂੰ 2:30 ਵਜੇ ਮੀਟਿੰਗ ਬੁਲਾਈ ਆ ਡਾਇਰੈਕਟ ਸਟੇਟ ਟ੍ਰਾਂਸਪੋਰਟ ਦਫ਼ਤਰ ਨੇ ਤੇ ਉੱਥੇ ਮੀਟਿੰਗ ਕਰਨ ਤੋਂ ਬਾਅਦ ਹੀ ਫੈਸਲਾ ਲਿਆ ਜਾਊਗਾ ਜੇ ਤਨਖਾਹ ਹਜੇ ਵੀ ਨਹੀਂ ਪਾਈ ਗਈ ਫਿਰ ਨੈਕਸਟ ਸਟੈਪ ਤੁਹਾਡਾ ਕੀ ਹੋਵੇਗਾ ਸਰ ਤੇ ਨੈਕਸਟ ਸਟੈਪ ਸਰਕਾਰ ਵੱਲ ਨੂੰ ਹੀ ਆ ਜੇਕਰ ਸਾਡਾ ਵਿਭਾਗ ਹੈ ਜਿਹੜੇ ਅਧਿਕਾਰੀ ਸਾਡੀ ਗੱਲ ਨੂੰ ਨਹੀਂ ਸੁਣਦੇ ਤੇ ਪੰਜਾਬ ਸਰਕਾਰ ਦੇ ਵਿਰੁੱਧ ਮੋਰਚਾ ਖੋਲ੍ਹਾਂਗੇ ਟਾਡੇ ਹੜਤਾਲ ਦੇ ਨਾਲ ਆਮ ਪਬਲਿਕ ਨੂੰ ਤਾਂ ਪਛਤਾ ਨਹੀਂ ਆ ਰਹੀ ਉਹਦੇ ਲਈ ਬਿਲਕੁਲ ਅਸੀਂ ਮਾਫੀ ਚਾਹੁੰਦੇ ਹਾਂ ਕਿਉਂਕਿ ਜਿਹੜੇ ਬੱਸਾਂ 'ਚ ਸਫ਼ਰ ਕਰਦੇ ਆ ਸਾਡੇ ਪਰਿਵਾਰ ਨੇ ਤੇ ਸਾਡੇ ਬੱਚਿਆਂ ਨੂੰ ਪਰਿਵਾਰਾਂ ਨੂੰ ਹੁਣ ਛੁੱਟੀਆਂ ਵੀ ਹੋਈਆਂ ਨੇ ਇਹਦੇ ਕਰਕੇ ਲੋਕ ਵੱਧ ਸਫ਼ਰ ਕਰ ਰਹੇ ਆ ਬੱਸਾਂ ਦੇ ਵਿੱਚ ਗਰਮੀ ਵੀ ਬਹੁਤ ਆ ਸੋ ਅਸੀਂ ਉਹਨਾਂ ਤੋਂ ਮਾਫੀ ਚਾਹੁੰਦੇ ਆ ਪਰ ਅਸੀਂ ਵੀ ਪਰਿਵਾਰਾਂ ਵਾਲਿਆਂ ਸਾਨੂੰ ਜਿਹੜੀਆਂ ਲੋੜਾਂ ਦੀ ਪੂਰਤੀ ਆ ਉਹ ਨਹੀਂ ਕੀਤੀ ਸਰਕਾਰ ਨੇ ਤਾਂ ਹੀ ਅਸੀਂ ਰੋਸ ਦੇ ਵਿੱਚ ਮਜਬੂਰ ਨਾ ਅਸੀਂ 20 ਦਿਨ ਸਬਰ ਰੱਖਿਆ ਅੱਜ ਜਾ ਕੇ 19 ਤਰੀਕ ਨੂੰ ਅਸੀਂ ਚੱਕਾ ਜਮ ਕੀਤਾ ਕੋ ਸਾਡਾ ਸ਼ੋਕ ਨਹੀਂ ਆ ਅੱਜ ਵੀ ਜੇ ਸਾਡੀਆਂ ਮੰਗਾਂ ਹੱਲ ਹੋ ਜਾਂਦੀਆਂ ਤੇ ਅਸੀਂ ਲੋ ਹੈਰ ਲੇਕਿਨ ਜਦ ਸਰਕਾਰ ਆਈ ਸੀ ਲੋਕਾਂ ਦੇ ਵਿੱਚ ਉਹਨੇ ਕਿਹਾ ਸੀ ਇਦਾਂ ਦੀਆਂ ਕੋਈ ਹੜਤਾਲਾਂ ਨਹੀਂ ਹੋਣ ਦਿੱਤੀਆਂ ਜਾਣੀਆਂ ਇਹ ਲੱਗਦਾ ਨਹੀਂ ਤਕਨੀਕਾਂ ਬਿਲਕੁਲ ਦਾਅਵੇ ਤੇ ਵਾਦੇ ਰਹਿ ਗਏ ਆ ਕਿਉਂਕਿ ਗਰਾਊਂਡ ਲੈਵਲ ਤੇ ਕੁਝ ਨਹੀਂ ਬਦਲਿਆ ਕਿਉਂਕਿ ਟਰਾਂਸਪੋਰਟ ਵਿਭਾਗ ਦਾ ਇਹੋ ਜਿਹਾ ਮਾੜਾ ਹਾਲਾਤ ਆ ਸਰਕਾਰ ਫ੍ਰੀ ਸਹੂਿਦਾ ਦਿੱਤੀਆਂ ਔਰਤਾਂ ਨੂੰ ਪਿਛਲੇ ਸਮੇਂ ਪਰ ਇਹ ਸਰਕਾਰ ਦੇ ਆਉਣ ਤੇ ਲਗਭਗ 5-600 ਬੱਸ ਦੋਨਾਂ ਵਿਭਾਗਾਂ 'ਚ ਕੰਡਮ ਹੋ ਗਈ ਆ ਇੱਕ ਵੀ ਬੱਸ ਸਰਕਾਰ ਨੇ ਨਵੀਂ ਨਹੀਂ ਪਾਈ ਜਿਹਦੇ ਨਾਲ ਲੋਕਾਂ ਨੂੰ ਸਬਰ ਸਹੂਲ ਦੇਣੀ ਆ ਤੇ ਅੱਜ ਲੋੜ ਆ ਬਹੁਤ ਵੱਡੀ ਗਿਣਤੀ ਦੀ ਬੱਸਾਂ ਦੀ ਕਿਉਂਕਿ ਔਰਤਾਂ ਨੂੰ ਫ੍ਰੀ ਸਫ਼ਰ ਸੁਤ ਦਿੱਤੀ ਆ ਹੋਰ ਸਟੂਡੈਂਟ ਜਾਂ ਹੋਰ 17 18 ਕੈਟਾਗਰੀਆਂ ਫ੍ਰੀ ਸਫ਼ਰ ਸੁਤ ਲੈਂਦੀਆਂ ਉਹਨਾਂ ਨੂੰ ਮਤਲਬ ਬੱਸਾਂ ਦੀ ਦੇਣ ਦੀ ਲੋੜ ਸੀਗੀ ਮੁਲਾਜ਼ਮਾਂ ਨੂੰ ਰੈਗੂਲਰ ਕਰਨ ਦੀ ਲੋੜ ਸੀਗੀ ਉਹ ਰੈਗੂਲਰ ਕਰਨ ਵਾਲੀਆਂ ਗੱਲਾਂ ਤੇ ਇੱਕ ਪਾਸੇ ਰਹਿ ਗਈਆਂ ਕਿਥੇ ਤਨਖਾਹਾਂ ਸਮੇਂ ਸਿਰ ਨਹੀਂ ਮਿਲਦੀਆਂ ਇਹ ਵੱਡੀ ਦਿੱਕਤ ਆ ਸਰਕਾਰ ਤੋਂ ਵੀ ਮੰਗ ਕਰਦੇ ਆ ਸਰਕਾਰ ਤੋਂ ਮੰਗ ਕਰਦੇ ਆ ਵੀ ਜਿਹੜੇ ਮੁਲਾਜ਼ਮ ਨੇ ਇਹਨਾਂ ਦੀ ਇੱਕ ਤੇ ਤਨਖਾਹਾਂ ਪ੍ਰੋਪਰ ਸਮੇਂ ਸਿਰ ਪੈਣੀਆਂ ਚਾਹੀਦੀਆਂ ਦੂਜਾ ਜਿਹੜੀਆਂ ਮੁਲਾਜ਼ਮਾਂ ਦੀਆਂ ਮੰਗਾਂ ਨੇ ਲੰਬੇ ਸਮੇਂ ਤੋਂ ਮੁਲਾਜ਼ਮ ਕਹਿੰਦੇ ਤੇ ਕੰਟਰੈਕਟ ਵਾਲੇ ਮੁਲਾਜ਼ਮੀਆਂ ਸਾਡੇ ਕੋ ਕਿਸੇ ਵੀ ਮੁਲਾਜ਼ਮ ਨੂੰ ਅਜੇ ਤੱਕ ਰੈਗੂਲਰ ਨਹੀਂ ਕੀਤਾ ਸਰਕਾਰ ਬੋਰਡ ਬੜੇ ਲਾਉਂਦੀ ਆ ਕਿ ਅਸੀਂ ਇੰਨੇ ਮੁਲਾਜ਼ਮ ਰੈਗੂਲਰ ਕਰਤੇ ਇਨ ਲਾਤੇ ਆ ਪਰ ਟਰਾਂਸਪੋਰਟ ਵਿਭਾਗ ਦੇ ਵਿੱਚ ਇੱਕ ਵੀ ਮੁਲਾਜ਼ਮ ਅਜੇ ਤੱਕ ਰੈਗੂਲਰ ਨਹੀਂ ਕੀਤਾ ਕੰਟਰੈਕਟ ਤੇ ਵੀ ਆ ਤੇ ਆਊਟਸੋਰਸ ਤੇ ਵੀ ਕੰਮ ਕਰਦਾ